ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਕਿਸਾਨਾਂ ਦੀ ਅੱਜ ਕੇਂਦਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਮਰਨ ਵਰਤ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਵੀ ਸ਼ਿਰਕਤ ਕਰਨਗੇ ਅਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਖਨੌਰੀ ਬਾਰਡਰ ਤੋਂ ਆਪਣੇ ਸਾਥੀਆਂ ਦੇ ਨਾਲ ਚੰਡੀਗੜ੍ਹ ਦੇ ਵਾਸਤੇ ਰਵਾਨਾ ਹੋਏ ਨੇ। ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਦੇ ਨਾਲ ਅੱਜ ਛੇਵੇਂ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ ਤਾਂ ਅੱਜ ਕਿਤੇ ਨਾ ਕਿਤੇ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਜਤਾਈਆਂ ਜਾ ਰਹੀਆਂ ਨੇ, ਕਿਉਂਕਿ ਅੱਜ ਦੀ ਮੀਟਿੰਗ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ।
ਤਾਂ ਇਸ ਵਕਤ ਤਸਵੀਰਾਂ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਐਂਬੂਲੈਂਸ ਵੈਨ ਦੇ ਵਿੱਚ ਜਿਹੜਾ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਤੇ ਕੁਝ ਚਿਰ ਬਾਅਦ ਹੀ ਇੱਥੋਂ ਚੰਡੀਗੜ੍ਹ ਲਈ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਰਵਾਨਾ ਹੋਣਗੇ। ਅੱਜ ਕੇਂਦਰ ਦੇ ਨਾਲ ਇੱਕ ਵਾਰ ਫਿਰ ਮੀਟਿੰਗ ਹੋਣ ਜਾ ਰਹੀ ਹੈ। ਛੇਵੇਂ ਗੇੜ ਦੀ ਗੱਲਬਾਤ ਜਿਹੜੀ ਹੈ ਉਹ ਅੱਜ ਹੋਵੇਗੀ, ਜਦ ਕਿ ਪੰਜਵੇਂ ਗੇੜ ਦੀ ਗੱਲਬਾਤ ਜਿਹੜੀ ਹੈ ਉਹ ਪਹਿਲਾਂ ਹੀ ਹੋ ਚੁੱਕੀ ਹੈ ਚੰਡੀਗੜ੍ਹ ਦੇ ਵਿੱਚ। ਤਾਂ ਅੱਜ ਦੀ ਖਾਸੀਅਤ ਇਹ ਹੈ ਕਿ ਅੱਜ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਨੇ ਖੁਦ ਮੌਜੂਦ ਰਹਿਣਗੇ ਮੀਟਿੰਗ ਦੇ ਵਿੱਚ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਵਕਤ ਇੱਕ ਪ੍ਰਾਈਵੇਟ ਐਂਬੂਲੈਂਸ ਹੈ ਜਿਹੜੀ ਉਸ ਦੇ ਵਿੱਚ ਲੈ ਕੇ ਜਾਇਆ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਇੱਕ ਸੌ ਅੱਠ ਐਂਬੂਲੈਂਸ ਵੈਨ ਸੀਗੀ ਉਸ ਦੇ ਵਿੱਚ ਕੰਫਰਟੇਬਲ ਜਿਹੜਾ ਹੈ ਉਹ ਜਗਜੀਤ ਸਿੰਘ ਡੱਲੇਵਾਲ ਮਹਿਸੂਸ ਨਹੀਂ ਕਰ ਰਹੇ ਸਨ। ਇੱਕ ਟਾਈਮ ਵੀ ਜਿਹੜਾ ਹੈ ਲਿਜਾਣ ਦੇ ਵਿੱਚ ਬਹੁਤ ਜ਼ਿਆਦਾ ਲੱਗ ਗਿਆ ਸੀ। ਤਾਂ ਇਸ ਵਾਰ ਕਿਸਾਨਾਂ ਵੱਲੋਂ ਇੱਕ ਸਪੈਸ਼ਲ ਜਿਹੜੀ ਹੈ ਐਂਬੂਲੈਂਸ ਆਪਣੇ ਲੈਵਲ ਦੇ ਉੱਤੇ ਹਾਇਰ ਕੀਤੀ ਗਈ ਹੈ। ਜਦਕਿ ਸਾਡੀ ਸਿਵਲ ਸਰਜਨ ਪਟਿਆਲਾ ਦੇ ਨਾਲ ਗੱਲਬਾਤ ਹੋ ਰਹੀ ਸੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੂਰਾ ਡਾਕਟਰਾਂ ਦਾ ਇੱਕ ਪੈਨਲ ਜਿਹੜਾ ਉਹ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਚੱਲੇਗਾ, ਤਾਂ ਜਿਹੜੀ ਇੱਕ ਸੌ ਅੱਠ ਐਂਬੂਲੈਂਸ ਵੈਨ ਹੈ ਉਹ ਵੀ ਨਾਲ ਚੱਲੇਗੀ। ਤਾਂ ਕਿਸੇ ਕਿਸਮ ਦੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਡਾਕਟਰਾਂ ਦਾ ਪੈਨਲ ਜਿਹੜਾ ਹੈ ਉਹ ਉਹਨਾਂ ਦੇ ਨਾਲ ਮੌਜੂਦ ਰਹੇਗਾ। ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਪਰ ਕੁਝ ਚਿਰ ਦੇ ਵਿੱਚ ਹੀ ਹੁਣ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਵੱਲ ਨੂੰ ਮੂਵਮੈਂਟ ਕਰਨਗੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਵੇਗਾ। ਰੂਟ ਵੀ ਇਸ ਵਾਰ ਜਿਹੜਾ ਹੈ ਬਿਲਕੁਲ ਸਿੱਧਾ ਕਰ ਦਿੱਤਾ ਗਿਆ, ਪਾਤੜਾਂ, ਸਮਾਣਾ, ਪਟਿਆਲਾ, ਰਾਜਪੁਰਾ, ਚੰਡੀਗੜ੍ਹ ਦਾ ਰੂਟ ਰਹੇਗਾ। ਤਾਂ ਨਾਲ ਦੀ ਨਾਲ ਹੀ ਜਿਹੜੇ ਸਬ ਡਿਵੀਜ਼ਨ ਪਾਤੜਾਂ ਦੇ ਪੁਲਿਸ ਦੇ ਆਲਾ ਅਧਿਕਾਰੀ ਆ, ਚਾਹੇ ਉਹ ਡੀਐਸਪੀ ਪਾਤੜਾਂ ਹੋਣ ਜਾਂ ਫਿਰ ਸ਼ੁਤਰਾਣਾ ਚੌਂਕੀ ਦੇ ਐਸਐਚਓ ਹੋਣ, ਉਹਨਾਂ ਦੀ ਡਿਊਟੀ ਉਹ ਵੀ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਰਹਿਣਗੇ, ਸਕਾਊਟ ਕਰਕੇ ਉਹਨਾਂ ਨੂੰ ਲੈ ਕੇ ਜਾਣਗੇ। ਤਾਂ ਇਹ ਤਸਵੀਰਾਂ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਇਸ ਵਕਤ ਇੱਕ ਵੈਨ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਬਿਠਾ ਦਿੱਤਾ ਗਿਆ ਹੈ। ਤਾਂ ਕੁਝ ਚਿਰ ਬਾਅਦ ਹੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਇੱਥੋਂ ਰਵਾਨਾ ਹੋ ਜਾਣਗੇ। ਤਾਂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਜਿਹੜੇ ਨੇ ਉਹ ਇਹ ਗੱਲ ਕਹਿੰਦੇ ਆਏ ਨੇ ਕਿ ਉਹ ਖੁਦ ਕੇਂਦਰ ਦੇ ਨਾਲ ਗੱਲਬਾਤ ਕਰਨਗੇ, ਤਾਂ ਉਸ ਉੱਤੇ ਮੋਹਰ ਲੱਗ ਚੁੱਕੀ ਹੈ। ਪਹਿਲਾਂ ਵੀ ਜਗਜੀਤ ਸਿੰਘ ਡੱਲੇਵਾਲ ਵੱਲੋਂ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਖੁਦ ਮੀਟਿੰਗ ਦੇ ਵਿੱਚ ਹਾਜ਼ਰ ਰਹੇ ਨੇ। ਚਾਹੇ ਗੱਲਬਾਤ ਕਿਸੇ ਤਣ ਪੱਤਣ ਨਹੀਂ ਲੱਗੀ ਸੀ, ਪਰ ਉਸ ਦੇ ਵਿੱਚੋਂ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਕਿਸਾਨਾਂ ਨੂੰ ਦੇ ਦਿੱਤੀ ਗਈ ਸੀ। Shivraj Chouhan ਦੇ ਬੇਟੇ ਦਾ ਵਿਆਹ ਹੋਣ ਕਰਕੇ ਉਹ ਪਹਿਲੀ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਏ ਸਨ, ਪਰ ਇਸ ਵਾਰ Shivraj Singh Chouhan ਜਿਹੜੇ ਖੇਤੀਬਾੜੀ ਮੰਤਰੀ ਨੇ, ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹ ਖੁਦ ਜਿਹੜੇ ਮੌਜੂਦ ਰਹਿਣਗੇ। ਤਾਂ ਤਸਵੀਰਾਂ, ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹੀ ਐਂਬੂਲੈਂਸ ਵੈਨ ਹੈ ਜਿਸ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਅੱਜ ਜਾਇਆ ਜਾਵੇਗਾ। ਇੱਕ ਸੌ ਅੱਠ ਐਂਬੂਲੈਂਸ ਵੈਨ ਜਿਹੜੀ ਹੈ ਉਹ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਰਹੇਗੀ। ਡਾਕਟਰਾਂ ਦਾ ਇੱਕ ਵੱਡਾ ਪੈਨਲ ਜਿਹੜਾ ਹੈ ਸਿਵਲ ਸਰਜਨ ਪਟਿਆਲਾ ਦੀ ਅਗਵਾਈ ਦੇ ਵਿੱਚ ਨਾਲ ਰਹੇਗਾ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਅੱਜ ਖੁਦ ਇੱਕ ਵਾਰ ਫਿਰ ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਦੇ ਨਾਲ ਗੱਲਬਾਤ ਕਰਨਗੇ। ਮਿਨੀਮਮ ਗਰੰਟੀ ਕਾਨੂੰਨ ਨੂੰ ਲੈ ਕੇ ਜਿਹੜਾ ਹੈ ਗੱਲਬਾਤ ਜਿਹੜੀ ਹੈ ਉਹ ਅੱਜ ਇੱਕ ਵਾਰ ਫਿਰ ਅੱਗੇ ਵਧੇਗੀ। ਮੀਟਿੰਗ ਜਿਹੜੀ ਹੈ ਅੱਜ ਤਕਰੀਬਨ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਮੀਟਿੰਗ ਹੋਵੇਗੀ। ਤਾਂ ਜਗਜੀਤ ਸਿੰਘ ਡੱਲੇਵਾਲ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ। ਇੱਕ ਐਂਬੂਲੈਂਸ ਵੈਨ ਦੇ ਵਿੱਚ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਨੂੰ ਲਟਾ ਦਿੱਤਾ ਗਿਆ ਹੈ। ਤਾਂ ਕੰਫਰਟੇਬਲ ਜਿਹੜਾ ਹੈ ਉਹ ਮਹਿਸੂਸ ਕਰਨਗੇ, ਕਿਉਂਕਿ ਪਿਛਲੀ ਵਾਰੀ ਜਦੋਂ ਇੱਕ ਸੌ ਅੱਠ ਵੈਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਜਾਇਆ ਗਿਆ ਸੀ ਤਾਂ ਉਹਨਾਂ ਨੇ ਕਾਫੀ ਜਿਹੜੀ ਹੈ ਉਹਨਾਂ ਨੂੰ ਦਿੱਕਤ ਮਹਿਸੂਸ ਹੋਈ। ਉਹ ਅਗਲੇ ਦਿਨ ਵੀ ਜਿਹੜਾ ਹੈ ਉਹ ਕੰਫਰਟੇਬਲ ਮਹਿਸੂਸ ਨਹੀਂ ਕਰ ਰਹੇ ਸਨ, ਜਿਸ ਦੇ ਚਲਦਿਆਂ ਕਿਸਾਨਾਂ ਵੱਲੋਂ ਵੱਖਰੇ ਰੂਪ ਦੇ ਵਿੱਚ ਇੱਕ ਅੱਜ ਪ੍ਰਾਈਵੇਟ ਵੈਨ ਦਾ ਪ੍ਰਬੰਧ ਕੀਤਾ ਗਿਆ ਹੈ। ਕਿਸਾਨ ਆਗੂ ਜਿਹੜੇ ਮੌਜੂਦ ਨੇ ਖਨੌਰੀ ਬਾਰਡਰ ਦੇ ਉੱਪਰ, ਉਹ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਜਿਹੜੇ ਨੇ ਉਹ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਕਿਸਾਨਾਂ ਨੂੰ ਮਿਲ ਵੀ ਰਹੇ ਨੇ। ਜਾਣ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਨੂੰ ਮਿਲ ਰਹੇ ਨੇ। ਤਾਂ ਹੋ ਸਕਦਾ ਹੈ ਕਿ ਉਹ ਮੀਡੀਆ ਨਾਲ ਵੀ ਕੋਈ ਗੱਲਬਾਤ ਕਰਨ, ਪਰ ਅਜਿਹਾ ਨਹੀਂ ਹੋ ਰਿਹਾ। ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਸਾਹਿਬ, ਅੱਜ ਮੀਟਿੰਗ ਹੈ ਤੁਹਾਡੀ, ਕਹਿਣਾ ਚਾਹੁੰਦੇ ਹੋ?
ਮੀਟਿੰਗ ਤੋਂ ਬਾਅਦ ਹੀ ਕੁਝ ਪਤਾ ਲੱਗੂਗਾ, ਪਹਿਲਾਂ ਕੀ ਕਿਹਾ ਜਾ ਸਕਦਾ ਹੈ।
ਅੱਜ ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਖੁਦ ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ, ਛੇਵੇਂ ਗੇੜ ਦੀ ਗੱਲਬਾਤ ਹੈ, ਲੱਗਦਾ ਕਿ ਗੱਲ ਤਣ ਪੱਤਣ ਲੱਗੇਗੀ ਸਰ?
ਦੇਖੋ, ਕਦੇ ਵੀ ਮੀਟਿੰਗ ਦੇ ਵਿੱਚ ਜਾਈਏ, ਉਮੀਦ ਲੈ ਕੇ ਜਾਈਦਾ, ਅੱਗੇ ਸਰਕਾਰ ਤੇ ਡਿਪੈਂਡ ਕਰਦਾ ਹੁੰਦਾ ਸਰਕਾਰ ਕੀ ਕਰਦੀ ਹੈ।
ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆਸਵੰਦ ਦਿਖਾਈ ਦੇ ਰਹੇ ਨੇ। ਤਾਂ ਆਸ ਦੀ ਜਿਹੜੀ ਕਿਰਨ ਹੈ ਉਹ ਹਜੇ ਦਿਖਾਈ ਦੇ ਰਹੀ ਹੈ। ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ the unmute ਦੇ ਲਈ ਸਾਂਝੀਆਂ ਕਰ ਰਹੇ ਹਾਂ। ਹੋਰ ਜਾਣਕਾਰੀ ਦੇ ਲਈ, ਅੱਜ ਦੀ ਮੀਟਿੰਗ ਦੀ ਜਿਹੜੀ ਹੋਰ ਜਾਣਕਾਰੀ ਹੈ ਉਸ ਦੇ ਲਈ ਤੁਸੀਂ ਲਗਾਤਾਰ the unmute ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।
ਤਾਂ ਅੱਜ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਮੌਕੇ ਤੇ ਕਿਸਾਨ ਆਗੂ ਅਭਿਮਨਿਊ ਕੋਹਾੜ ਨੇ ਆਪਣੇ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਸੌ ਫੀਸਦੀ ਫਸਲ ਦੇ ਉੱਪਰ ਗਰੰਟੀ ਬਣਨ ਤੱਕ ਸੰਘਰਸ਼ ਜਾਰੀ ਰਹੇਗਾ, ਮੀਟਿੰਗਾਂ ਹੁੰਦੀਆਂ ਰਹਿਣਗੀਆਂ ਜਦੋਂ ਤੱਕ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਫਸਲਾਂ ਦੇ ਉੱਪਰ ਗਰੰਟੀ ਜਿਹੜੀ ਹੈ ਉਹ ਨਹੀਂ ਮਿਲ ਜਾਂਦੀ। ਸਾਡੇ ਪੱਤਰਕਾਰ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਸੁਣਦੇ ਕੀ ਕੁਝ ਕਹਿਣਾ।
ਖਨੌਰੀ ਬਾਰਡਰ ਤੋਂ ਇੱਕ ਵਾਰ ਫਿਰ ਜੁੜੇ ਹਾਂ ਤੁਹਾਡੇ ਨਾਲ ਤੇ ਸਾਡੇ ਨਾਲ ਜੁੜ ਚੁੱਕੇ ਨੇ ਅਭਿਮਨਿਊ ਕੋਹਾੜ। ਕੁਝ ਚਿਰਾਂ ਬਾਅਦ ਹੀ ਖਨੌਰੀ ਬਾਰਡਰ ਤੋਂ ਜਗਜੀਤ ਸਿੰਘ ਡੱਲੇਵਾਲ ਆਪਣੇ ਸਾਥੀਆਂ ਸਮੇਤ ਚੰਡੀਗੜ੍ਹ ਲਈ ਰਵਾਨਾ ਹੋਣਗੇ, ਜਿੱਥੇ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ Shivraj Chouhan ਦੇ ਨਾਲ ਅੱਜ ਉਹਨਾਂ ਦੀ ਮੀਟਿੰਗ ਹੋਵੇਗੀ। ਪਰ ਉਸ ਤੋਂ ਪਹਿਲਾਂ ਕਿਸਾਨ ਆਗੂਆਂ ਦੇ ਵਿੱਚ ਬਿਆਨ ਇੱਕ ਦੂਜੇ ਦੇ ਖਿਲਾਫ ਜਿਹੜੇ ਨੇ ਜਾਰੀ ਹੋ ਚੁੱਕੇ ਨੇ। ਬਲਵੀਰ ਸਿੰਘ ਰਾਜੇਵਾਲ ਦਾ ਅੱਜ ਇੱਕ ਵੱਡਾ ਬਿਆਨ ਅਭਿਮਨਿਊ ਕੋਹਾੜ ਨੂੰ ਲੈ ਕੇ ਆਇਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਫਸਲ ਹੈ ਉਹਦੇ ਉੱਪਰ ਗਰੰਟੀ ਕਾਨੂੰਨ ਬਣਾ ਦਿੱਤਾ ਜਾਵੇ, ਤਾਂ ਬਾਕੀ ਦੀ ਜਿਹੜੀ ਫਸਲ ਹੈ ਉਹ ਪ੍ਰਾਈਵੇਟ ਪਲੇਅਰਾਂ ਲਈ ਛੱਡ ਦਿੱਤੀ ਜਾਵੇ। ਪਰ ਪ੍ਰਾਈਵੇਟ ਪਲੇਅਰ ਜਿਹੜੇ ਨੇ ਉਹ ਜਿਹੜਾ ਰੇਟ ਬਣੇਗਾ, ਜਿਹੜਾ ਗਰੰਟੀ ਕਾਨੂੰਨ ਬਣੇਗਾ, ਉਸ ਤੋਂ ਉੱਪਰ ਫਸਲ ਖਰੀਦਣ। ਪਰ ਬਲਵੀਰ ਸਿੰਘ ਰਾਜੇਵਾਲ ਨੇ ਵੱਡਾ ਹਮਲਾ ਕੀਤਾ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਅਭਿਮਨਿਊ ਕੋਹਾੜ ਉੱਪਰ ਕਿ ਜੇਕਰ ਉਹਨਾਂ ਕੋਲੋਂ ਮੋਰਚਾ ਨਹੀਂ ਸੰਭਦਾ ਤਾਂ ਛੱਡ ਦੇਣਾ ਚਾਹੀਦਾ। ਅਸੀਂ ਕਿਸੇ ਵੀ ਕੀਮਤ ਦੇ ਵਿੱਚ ਕਿਸਾਨਾਂ ਨੂੰ ਵਿਕਣ ਨਹੀਂ ਦੇਵਾਂਗੇ, ਕਿਸਾਨਾਂ ਨੂੰ ਕੇਂਦਰ ਕੋਲ ਗਹਿਣੇ ਨਹੀਂ ਰਹਿਣ ਦੇਵਾਂਗੇ। ਅਭਿਮਨਿਊ ਕੋਹਾੜ ਜੁੜੇ ਨੇ। ਕੋਹਾੜ ਸਾਹਿਬ, ਵੱਡਾ ਹਮਲਾ ਹੋਇਆ ਅੱਜ ਬਲਵੀਰ ਸਿੰਘ ਰਾਜੇਵਾਲ ਦਾ, ਕੀ ਇਹ ਸੰਯੁਕਤ ਕਿਸਾਨ ਮੋਰਚੇ ਦਾ ਬਿਆਨ ਮੰਨਿਆ ਜਾਵੇ ਜਾਂ ਫਿਰ ਅਭਿਮਨਿਊ ਕੋਹਾੜ ਦਾ ਪੱਚੀ ਤੋਂ ਤੀਹ ਪਰਸੈਂਟ ਤੱਕ ਗਰੰਟੀ ਕਾਨੂੰਨ ਬਣਾਉਣ ਦਾ?
देखो, बलबीर सिंह राजेवाल जी बड़े वरिष्ठ लीडर हैं और वो बातों को, वो तथ्यों को वो तोड़ मरोड़ के पेश करें, गलत तरीके से पेश करें, मुझे लगता है कि ये चीज़ ठीक नहीं है। एक दो और साथी ने इस तरीके की कोई बयानबाजी करी। मुझे बड़ी हैरानी होती है कि जो लोग मीटिंग में नहीं हैं वो लोग दावा कर रहे हैं कि ऐसा हो गया, वैसा हो गया। ये बड़ी अजीब बात नहीं लग रही आपको कि जो मीटिंग में ही नहीं है वो दावा कर रहे हैं कि ऐसी मांगे करेगी, और दावा भी ऐसा कर रहे हैं जो तथ्यों से परे है, जो सत्य से परे है। हमारी डिमांड बिल्कुल स्पष्ट है, बिल्कुल क्लियर कट है कंसेप्ट हमारा पूरे मोर्चे का, दोनों मोर्चों का, कि देश के सभी किसानों की तेईस की तेईस फसलों की सौ परसेंट जो खरीद है वो एम एस पी के ऊपर होनी चाहिए। ये है एम एस पी गारंटी कानून का अर्थ। सरकार खरीदे, प्राइवेट लोग खरीदे, वो एम एस पी से नीचे नहीं होनी चाहिए। सौ परसेंट खरीद एम एस पी के ऊपर होनी चाहिए। अब कई बार जब आगे डिबेट आती है कई बार, और मैं बड़ा हैरान हूँ इस चीज़ को लेके कि तीन चार दिन पहले एक कोई संगठन है, उनके एक पदाधिकारी का फ़ोन आया और वो कहते हैं, बोला जी हमें ऐसी बात पता लगी है कि ये डाउट है, एक बार इस डाउट को आप एक बार थोड़ा क्लियर कर दो। उनको हमने डाउट क्लियर किया, सारी बातें समझाई उनको, बोले ठीक है जी आ गया समझ में, आप ठीक कह रहे हो कि सौ परसेंट फसल एम एस पी खरीदी जानी चाहिए। शाम को भी मैंने उनसे क्लियर किया कि हाँ भाई कंसेप्ट तो हमारे लीडर को कंसेप्ट क्लियर हो गया, कोई दिक्कत तो नहीं है। वो बोले हाँ जी ठीक है ठीक है, हो गया, कोई दिक्कत नहीं है, सारी कंसेप्ट क्लियर हो गए हैं। मैं आपको भी सुनाऊंगा, आप खुद सुनिएगा उस चीज़ को। फिर वो बाद में कहते हैं उस चीज़ को तोड़ मरोड़ के, किसी एक चीज़ को कट करके, कॉपी करके, पेस्ट करके उसको गलत तरीके से डिस्टॉर्ट करते हैं, प्रेजेंट करते हैं। मुझे लगता है उस व्यक्ति के लिए जिसने किया उसके लिए खुद उसको अपने अंदर झांक के देखना चाहिए, एक बात। दूसरी बात, जो चर्चा हुई, सरकार से हमने स्पष्ट कहा कि भाई हमारा एमएसपी गारंटी कानून का अर्थ है हमारी सौ परसेंट खरीद है वो एमएसपी के ऊपर हो, किसी साथी को भ्रम नहीं होना चाहिए। सरकार खरीदे या प्राइवेट व्यक्ति खरीदे, वो एमएसपी से नीचे नहीं खरीदा जाना चाहिए। अब बात आती है कई बार डिस्कशन में कि भाई नहीं, अगर ऐसे गारंटी दे दी तो फिर व्यापारी छोड़ देंगे, व्यापारी मार्केट में खरीद फिर नहीं करेंगे, फिर मार्केट डिस्टोर्ट हो जाएगा, इस तरीके की चीज़ें आती हैं। फिर तो उसके जवाब में हम ये कहते हैं और हमने पहले भी ये कहा है कि ऐसी कोई दिक्कत नहीं है कि मार्केट डिस्टोर्ट हो जाएगा या मार्केट में गड़बड़ आ जाएगी, ऐसा कुछ नहीं है। आप सौ परसेंट खरीद की गारंटी दीजिए, मार्केट भी सरकार की भावनाओं के अनुसार चलेगा। क्योंकि एक चीज़ आप बेसिक चीज़ समझिए, उसमें कोई इकोनॉमिक्स समझने की जरूरत नहीं है। मान लीजिए कोई व्यापारी, उसने दो करोड़, चार करोड़, पाँच करोड़ का सेटअप करके, खर्चा करके कोई सेटअप लगाया है और आज वो दो सौ तीन सौ रुपये एमएसपी से कम पे खरीद के वो बहुत ज़्यादा मुनाफा कमा रहा है, और कल को जब उसको एमएसपी पे ही खरीदना पड़ेगा, वो ये तो है नहीं अपना दो करोड़ चार करोड़ का सेटअप है वो बंद करके वो चला जाएगा, उसको भी अपना कारोबार करना है ना, उसको भी तो अपना रोजगार चलाना है ना। हाँ, ये जरूर है कि जो आरबीआई की रिपोर्ट कहती है कि भाई जो एक प्रोड्यूस है जो फाइनल जिस रेट में बिकता है एग्रीकल्चर प्रोड्यूस, उसका तीस परसेंट से भी कम किसान को मिलता है और सत्तर परसेंट बिचौलिए मिडलमैन व्यापारी ले जाते हैं। तो ये जरूर होगा जो सत्तर परसेंट व्यापारी ले जाता है उसका पोर्शन घट जाएगा, सत्तर की बजाय पचास परसेंट आ जाएगा, चालीस परसेंट आ जाएगा, तीस परसेंट आ जाएगा उसका मुनाफा, बाकी किसान को अधिकार मिलने लग जाएंगे। तो हमारा ये कहना है, और उदाहरण और भी ले लीजिए, मैं उसको और आगे सिंप्लीफाई करता हूँ और क्लैरिफाई करता हूँ। तो हमने ये कहा कि भाई आप चिंता मत कीजिए कि मार्केट में व्यापारी छोड़ जाएंगे, मार्केट डिस्टोर्ट हो जाएगा, ये सब फालतू की बातें हैं। बहुत सारे इकोनॉमिक्स के कंसेप्ट ये कहते हैं कि जो सबसे बड़ा खरीदार होगा, जो सबसे बड़ा प्रोक्यूरर होगा, जो सबसे बड़ा परचेजर होगा, वो जिस रेट में खरीदता है, वो एक नॉर्मली संभावना ये होती है कि वो एक बेंचमार्क बन जाता है, बाकी मार्केट भी उसी के अनुसार रहता है। ये बहुत सारी रिसर्च पेपर आप भी उठा के देख लीजिए। देसी भाषा में समझें, मान लो नरमे की खेती, नरमे की अगर खरीद की बात करें, जब सीसीआई आता है, जब सरकारी खरीद आती है, सरकार गारंटर बन के आती है, तो नॉर्मल मार्केट में भी रेट बढ़ते हैं ना। जब आपने भी देखा होगा ये, जब नेफेड आता है कहीं पे, जैसे जम्मू कश्मीर में सेब के मामलों में गया, जब नेफेड जब गारंटर बनता है, जब सरकार गारंटर बनती है, तो दूसरे मार्केट में भी रेट बढ़ते हैं। ऐसे बहुत सारे एग्जाम्पल, बहुत सारे एक्सपेरिमेंट मौजूद हैं कि बल्क प्रोक्यूरर जो खरीद करता है जिस रेट पे, वो एक बेंचमार्क बन जाता है। हमारी मांग बिल्कुल क्लियर है, किसी को डाउट नहीं होना चाहिए कि सौ की सौ परसेंट पैदावार एमएसपी पे खरीदी जाए। इस चीज़ के लिए हम लड़ाई लड़ रहे हैं, ना हम दस परसेंट के लिए लड़ रहे, ना पच्चीस परसेंट के लिए लड़ रहे, ना नब्बे परसेंट के लिए लड़ रहे, ना पचहत्तर परसेंट के लिए लड़ रहे, ना पचानवे परसेंट के लिए लड़ रहे। हम सौ की सौ परसेंट खरीद एमएसपी के ऊपर हो, इसके लिए लड़ रहे हैं।
चौहान साहब, ये फिर बयान कहाँ से आ गया? आज राजेवाल, कल चडूनी, लगातार हमलावर हो रहे हैं। उन्होंने बोला कि ये किसानों को अभी बेचना चाहते हैं, किसानों की मांगों को बेचना चाहते हैं, ये आंदोलन से खैड़ा छुड़वाना चाहते हैं। तो इसके क्या मुआयने निकले? मैं मेरी संयुक्त किसान मोर्चा गैर राजनीतिक के बड़े आगुओं से बात हुई, वो कहते हैं कि अभिमन्यु कोहाड़ का निजी बयान है, हमारा इससे कोई लेना देना नहीं।
देखो, मैं आपको एक चीज़ कहता हूँ, कि जो लोग ये कहते हैं, आप जिनकी कल की बात कर रहे हैं, कल का फलाने का वीडियो आ गया, उसका वीडियो आ गया, ये आ गया, वो आ गया।
नहीं, वीडियो नहीं है, एक जुम्मेवार चैनल को इंटरव्यू किया है।
मेरी मेरी बात सुनिए, आपने कहा ना एक और नेता का आपने नाम दिया कि पहले उनकी कोई वीडियो आ गई, वो तो ये भी कहते थे कि सफ़ेद पे काले से लिखवा लो एम एस पी नहीं मिलेगा, उन्हीं के बयान होंगे ना ये, ठीक है। तो मैं उसमें नहीं पड़ना चाहता, मैं उस पर नहीं जाना चाहता हूँ। मैं बिल्कुल क्लियर कर दिया हमने ये चीज़, वो क्या कह रहे हैं क्या नहीं कह रहे वो आप उनसे पूछिए। हमारा कंसेप्ट, हमारी मांग बिल्कुल क्लियर है, सौ परसेंट खरीद एम एस पी के ऊपर हो, इसके लिए लड़ाई लड़ रहे हैं। उसमें किसी को कोई भ्रम नहीं होना चाहिए, किसी को कोई डाउट नहीं होना चाहिए। और मैं बड़े जिम्मेदारी के साथ एक बात कहता हूँ, जो ऐसे बड़े सम्मानित जो साथी हैं उनको किसी चीज़ को तोड़ मरोड़ के कट कॉपी पेस्ट करके ये चीज़ें करें, ये उनको शोभा नहीं देता है। कंसेप्ट बिल्कुल क्लियर है, सौ परसेंट खरीद के लिए लड़ाई लड़ रहे हैं और उसके लिए एम एस पी गारंटी कानून बनवा रहे हैं।
तो आप अपना जो बयान आपसे मुंह से निकाला गया, जो आपके मुंह में डाला गया मान लो, उससे किनारा करते हैं आप?
नहीं नहीं, हम निकाला गया, हमारी कोई बात ही नहीं हुई, हमने कोई डिमांड ही नहीं करी कि हम चल जाएगा, हमने डिमांड ही नहीं करी। हम
कहाँ से आ गई ये बात कोहाड़ साहब? कोई ना कोई तो आपका क्लिप चलाया होगा ना उन्होंने।
मेरी मेरी बात सुनिए कि एक पूरी डिस्कशन चल रही है, मान लो पाँच मिनट की, दस मिनट की, एक कोई साथी फ़ोन करके कोई चीज़ पूछता है या कुछ भी कोई करता है, उसमें हम ये बात करते हैं कि भाई सौ परसेंट खरीद एम एस पी के ऊपर होनी चाहिए। आगे डिबेट आती है कि भाई आ, सरकार कहती है कि भाई मार्केट डिस्टोर्ट हो जाएगा, या सरकारी दरबारी अर्थशास्त्री कहते हैं मार्केट में गड़बड़ आ जाएगी, व्यापारी घर बैठ जाएंगे। उसके जवाब में हम ये कहते हैं कोई दिक्कत नहीं है, सरकार गारंटर बने, सरकार को चिंता करने की जरूरत नहीं है। कर्नाटका का उदाहरण है हमारे पास, सरकार ने कहा कि स्टेट गवर्नमेंट ने भाई चार फसलें ये एम एस पी से नीचे नहीं बिकने देंगे, एम एस पी गारंटी देते हैं और उसके लिए बजट भी एलोकेट कर दिया, तो ऑटोमेटिक उस साल वो चार फसलें एम एस पी से नीचे नहीं गई। अब ये जब डिस्कशन में आगे चलता है ये सारी चीज़ें कि भाई सरकार तो गारंटर बन जाए, मार्केट की ज़्यादा चिंता मत करे, मार्केट भी उसी अनुसार चलेगा। जब ये बातें आ जाती हैं, कोई एक आधे पोर्शन को काट के उसको कहे कि हाँ भाई ये बात कही गई है, तो मुझे लगता है वो गलत है ना, वो एथिकल भी नहीं है वो इस तरीके से। तो ये गैर जरूरी बातें करी जा रही हैं, सबको क्लियर होना चाहिए कि सौ परसेंट खरीद एम एस पी पे हो, इसके लिए लड़ाई लड़ रहे हैं।
तो आप राजेवाल साहब को क्या कहेंगे, चढ़ूनी साहब को क्या कहेंगे, जिन्होंने आज बड़ा हमला बोला है? उन्होंने कहा कि अगर उनका उन, वो आंदोलन से खैड़ा छुड़वाना चाहते हैं तो हम वहां पर डट जाएंगे आकर।
मैं मैं ये कहना चाह रहा हूँ, मैं किसी पे कोई पर्सनल कमेंट नहीं करता, उम्र में बड़े हैं। बाकी जो एक जिनका आप नाम ले रहे हैं, कल परसों उन्होंने वीडियो डाली, उनके एक पदाधिकारी हमें फ़ोन करते हैं, सारी बात समझते हैं, सुनते हैं, फिर कहते हैं हाँ समझ में आ गई है हमें। शाम को फिर बात होती है, हाँ भाई आपके प्रधान जी को समझ में आ गई सारी बातें, ऐसे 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 ऐसे, वो बोले हाँ जी बिल्कुल पक्की समझ में आ गई, अब कोई डाउट नहीं है, ठीक है। उसके बाद जाके वो तीन दिन बाद कोई वीडियो डालते हैं, तो उनका क्या मंशा है क्या नहीं है, उसको मुझे लगता है कि वही क्लियर कर पाएंगे।
लड़ाई जारी रहेगी कोहाड़ साहब, अगर नहीं ये गारंटी कानून बनता तो हंड्रेड परसेंट लड़ेंगे आप?
सौ परसेंट सौ सौ परसेंट एम एस पी पर खरीद बनाने के लिए गारंटी कानून बने बने इसके लिए हमारी लड़ाई बिल्कुल जारी रहेगी।
ਤਾਂ ਅਭਿਮਨਿਊ ਕੋਹਾੜ ਨੇ ਵੱਡੀ ਸਫਾਈ ਦਿੱਤੀ ਹੈ, ਜਿਹੜਾ ਉਹਨਾਂ ਵੱਲੋਂ।
ਕਿਹਾ ਗਿਆ ਕਿ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਹੈ। ਬਲਵੀਰ ਸਿੰਘ ਰਾਜੇਵਾਲ ਜਿਸ ਉੱਤੇ ਅੱਜ ਗੱਲਬਾਤ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਬਿਲਕੁਲ ਸੌ ਫੀਸਦੀ ਗਰੰਟੀ ਕਾਨੂੰਨ ਦੇ ਲਈ ਲੜਾਈ ਜਿਹੜੀ ਹੈ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਹੀ ਹੈ, ਜਾਰੀ ਰਹੇਗੀ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਖਨੌਰੀ ਬਾਰਡਰ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਤੇ ਉਧਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਦੇ ਵਿੱਚ ਤੈਨਾਤ ਹੈੱਡ ਕਾਂਸਟੇਬਲ ਜੁਗਰਾਜ ਸਿੰਘ, ਜੋ ਕਿ ਚਰਚਾ ਦੇ ਵਿੱਚ ਨੇ, ਸਮਾਜਿਕ ਸੰਸਥਾਵਾਂ ਵੀ ਉਹਨਾਂ ਦਾ ਜਿਹੜਾ ਆ ਸਨਮਾਨ ਕਰਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਪੁਲਿਸ ਕਾਂਸਟੇਬਲ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ ਦੇ ਵਿੱਚ ਡੁੱਬਦੀ ਇੱਕ ਲੜਕੀ ਦੀ ਜਾਨ ਬਚਾਈ ਸੀ ਅਤੇ ਉਧਰ ਇਸ ਕਾਰਜ ਨੂੰ ਉਹ ਆਪਣੀ ਡਿਊਟੀ ਹੀ ਦੱਸ ਰਹੇ ਨੇ ਅਤੇ ਕਹਿ ਰਹੇ ਨੇ ਕਿ ਮੈਨੂੰ ਕਿਸੇ ਵੀ ਵਾਹ-ਵਾਹ ਦੀ ਲੋੜ ਨਹੀਂ ਹੈ, ਇਹ ਮੇਰਾ ਫਰਜ਼ ਸੀ। ਬਟਾਲਾ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਰੱਖਿਆ ਗਿਆ ਅਤੇ ਬਟਾਲਾ ਪੁਲਿਸ ਦੇ ਹੈੱਡ ਕਾਂਸਟੇਬਲ ਜੁਗਰਾਜ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਉੱਥੇ ਜੁਗਰਾਜ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਦੇ ਉੱਤੇ ਤੈਨਾਤ ਥਾਣੇ ਦੇ ਵਿੱਚ ਮੌਜੂਦ ਸੀ ਤੇ ਅਚਾਨਕ ਥਾਣੇ ਦੇ ਬਾਹਰ ਨਹਿਰ ਦੇ ਨੇੜੇ ਬਹੁਤ ਰੌਲਾ ਪੈ ਰਿਹਾ ਸੀ ਕਿ ਇੱਕ ਲੜਕੀ ਨਹਿਰ ਦੇ ਵਿੱਚ ਡੁੱਬ ਗਈ ਹੈ ਅਤੇ ਸ਼ਾਮ ਦਾ ਵੇਲਾ ਸੀ, ਹਨੇਰਾ ਵੀ ਹੋ ਰਿਹਾ ਸੀ, ਲੇਕਿਨ ਕੋਈ ਉਸ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆ ਰਿਹਾ ਸੀ। ਤਾਂ ਬਿਨਾਂ ਕੁਝ ਸੋਚੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ ਅਤੇ ਕਰੀਬ ਇੱਕ ਕਿਲੋਮੀਟਰ ਤੱਕ ਤੈਰਾਕੀ ਲਾ ਕੇ ਉਸ ਤੋਂ ਬਾਅਦ ਲੜਕੀ ਨੂੰ ਬਾਹਰ ਕੱਢ ਲਿਆ ਗਿਆ। ਤੇ ਉੱਥੇ ਹੀ ਪੁਲਿਸ ਕਾਂਸਟੇਬਲ ਦਾ ਇਹ ਵੀ ਕਹਿਣਾ ਸੀ ਕਿ ਇਹ ਉਸ ਦੀ ਡਿਊਟੀ ਦਾ ਹਿੱਸਾ ਹੈ। ਤਾਂ ਇਸ ਦੇ ਲਈ ਇਸ ਬਾਰੇ ਉਹਨਾਂ ਨੇ ਬਹੁਤ ਪ੍ਰਚਾਰ ਨਹੀਂ ਕੀਤਾ, ਲੇਕਿਨ ਅੱਜ ਜਦ ਇਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਤਾਂ ਮਾਣ ਮਹਿਸੂਸ ਹੋ ਰਿਹਾ। ਤੇ ਉੱਥੇ ਹੀ ਸੰਸਥਾ ਦੇ ਆਗੂ ਜੋਗਿੰਦਰ ਅੰਗੁਰਾਲ ਅਤੇ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਸ਼ਾਮਲ ਹੋਏ ਡਾਕਟਰ ਰਿਸ਼ਭ ਅਰੋੜਾ ਨੇ ਕਿਹਾ ਕਿ ਇਸ ਪੁਲਿਸ ਜਵਾਨ ਦੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ।
ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ। ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਜੁਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ, ਮੇਰੀ ਵੀ ਮੌਤ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਉਣੀ ਹੈ। ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ, ਉਤਸ਼ਾਹਤ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ।
ਦੇਖੋ ਜੀ, ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ, ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਾਂਸਟੇਬਲ ਜੀ ਨੇ ਜੁਗਰਾਜ ਜੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ, ਕੁਝ ਵੀ ਹੋ ਸਕਦਾ ਸੀ। ਠੰਡ ਦਾ ਮਾਹੌਲ ਹੈ, ਸੌ ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ, ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ, ਜਿਹੜਾ ਰਾਸ਼ਟਰੀ ਸੰਗਠਨ ਹੈ, ਮਜ਼ਬੂਤ ਰਾਸ਼ਟਰੀ ਸੰਗਠਨ। ਤੇ ਮੈਂ ਕਹਿੰਦਾ ਇਹੋ ਜਿਹੇ ਐਨ ਜੀ ਓਜ਼ ਅੱਗੇ ਆਉਣ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਨਾ ਮਿਲੇ ਕਿ ਅਸੀਂ ਜਿੰਮ ਲਾਉਣਾ ਹੈ ਤੇ ਨਾਲ ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਇੱਕ ਫਰਜ਼ ਹੈ। ਤੇ ਮੈਨੂੰ ਤਾਂ ਬਹੁਤ ਮੈਂ ਇੰਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ। ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ਾ ਇਹ ਨਸ਼ੇ ਦਾ ਜਿਹੜਾ ਰਾਹ ਹੈ ਉਹਨੂੰ ਛੱਡ ਦਿਓ, ਘੱਟ ਜਿਹੜੀ ਘੱਟ ਪੇ ਹੈ ਉਹ 'ਤੇ ਨੌਕਰੀ ਕਰ ਲਓ। Because ਸਾਡੇ ਈਗੋ ਪ੍ਰੋਬਲਮ ਹੁੰਦੀ ਹੈ ਕਿ ਮੈਂ ਐਮ ਬੀ ਏ ਕੀਤੀ ਹੈ ਤੇ ਮੈਨੂੰ ਨੌਕਰੀਆਂ ਵੀ ਘੱਟ ਰੇਟ ਤੇ ਮਿਲ ਰਹੀਆਂ। ਮੈਂ ਕਹਿੰਦਾ ਜਿਹੜੀ ਨੌਕਰੀ ਮਿਲ ਰਹੀ ਬੰਦੇ ਨੂੰ ਕਰਨੀ ਚਾਹੀਦੀ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਸੋ ਇਹੀ ਕਹਿੰਦੇ ਕਹਿੰਦੇ ਮੈਂ ਧੰਨਵਾਦ ਕਰਾਂਗਾ ਜੀ। ਤੇ ਅੱਜ ਮੇਰਾ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੋਇਆ ਕਿ ਇੰਨਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ।
ਮੈਂ ਜੀ ਐਸ ਏ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। ਇਕੱਤੀ ਤਰੀਕ ਜਨਵਰੀ ਦੀ ਗੱਲ ਹੈ, ਸਾਢੇ ਇੱਕ ਸੱਤ ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ ਸੌ ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ ਤੇ ਵ- ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।
ਭਾਜੀ, ਅੱਜ ਸਨਮਾਨ ਕੀਤਾ ਗਿਆ, ਕਿੱਦਾਂ ਲੱਗਦਾ ਜਦੋਂ ਇੱਕ ਡਿਊਟੀ ਤੇ ਕੀਤੀ ਤੁਸੀਂ ਆਪਣਾ ਜਜ਼ਬਾ ਵਿਖਾਇਆ, ਲੇਕਿਨ ਕਿਤੇ ਨਾ ਕਿਤੇ ਉਹ ਜਜ਼ਬਾ ਅ, ਸ਼ਾਇਦ ਲੁਕੋਇਆ ਹੋਇਆ ਸੀ, ਵੀ ਨਹੀਂ ਕਿਸੇ ਨਾਲ ਬਹੁਤਾ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ, ਲੇਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਕਿਵੇਂ ਦੀ ਇਹ ਲੱਗ ਰਿਹਾ?
ਦੇਖੋ, ਇਹ ਮੇਰਾ ਫਰਜ਼ ਸੀ, ਮੈਂ ਆਪਣੇ ਫਰਜ਼ ਤੋਂ ਪੂਰਾ ਕੀਤਾ ਹੋਇਆ ਵਾ। ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤੈਨਾਤ ਹਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ, ਕਿਤੇ ਵੀ ਮੌਕਾ ਮੈਨੂੰ ਮਿਲਦਾ ਮੈਂ ਪਬਲਿਕਲੀ ਹਰ ਵੇਲੇ ਹਾਜ਼ਰ ਹਾਂ।
ਭਾਜੀ, ਕਿੱਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਅੱਜ ਲੋਕਾਂ ਨੇ ਤੇ ਤੁਹਾਨੂੰ ਸਨਮਾਨਿਤ ਕੀਤਾ, ਲੇਕਿਨ ਜਿਸ ਦਿਨ ਉਹ ਲੜਕੀ ਨੂੰ ਬਚਾਇਆ ਤਾਂ ਪਰਿਵਾਰ ਦਾ ਕੀ ਰਿਐਕਸ਼ਨ ਸੀ?
ਜੀ, ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰੇ ਨਾਲ ਬਹੁਤ ਮਾਣ ਕੀਤਾ, ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ, ਉਹਨਾਂ ਨੇ ਧੰਨਵਾਦ ਵੀ ਕੀਤਾ ਮੇਰਾ ਜੀ ਬਹੁਤ।
ਇੱਕ ਮਨ ਨੂੰ ਵੀ ਤਸੱਲੀ ਜਿਹੀ ਲੱਗਦੀ ਹੈ ਨਾ ਕਿ ਆਪਾਂ ਜੇ ਕੋਈ ਕੰਮ ਕੀਤਾ ਤੇ ਸ਼ਾਇਦ।
ਬਿਲਕੁਲ ਬਿਲਕੁਲ ਜੀ, ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਦੇ ਆ। ਮੈਂ ਤਾਂ ਇਹ ਸੋਚ ਕਹਿੰਦਾ ਵਾਂ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਨਾਲ ਭਲਾ ਕਰੀਏ ਜੀ, ਕਿਸੇ ਵੇਲੇ ਸਾਡੇ ਵੀ ਕਿਤੇ ਮਾੜਾ ਸਮਾਂ ਨਾ ਕਿਤੇ ਜਾਂਦੇ ਆਉਂਦੇ ਆ, ਜੇ ਜੇ ਆਪਾਂ ਭਲਾ ਕਰਦੇ ਆ ਮਾਲਕ ਸਾਡਾ ਵੀ ਭਲਾ ਕਰੇਗਾ ਜੀ।
ਤੇ ਉਧਰ ਇਤਿਹਾਸਿਕ ਕਸਬਾ ਧਿਆਨਪੁਰਾ ਦੇ ਨਾਲ ਲੱਗਦੇ ਪਿੰਡ ਸੰਘੇੜਾ ਬੀਤੀ ਰਾਤ ਇੱਕ ਕਿਸਾਨ ਦੀਆਂ ਤਿੰਨ ਮੱਝਾਂ ਚੋਰੀ ਹੋਣ ਦਾ ਸਮਾਚਾਰ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਵਿੰਦਰ ਸਿੰਘ ਸੰਘੇੜਾ ਨੇ ਕਿਹਾ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਦੇਰ ਸ਼ਾਮ ਮੱਝਾਂ ਦੀਆਂ ਧਾਰਾਂ ਕੱਢ ਕੇ ਆਪਣੇ ਘਰ ਚਲੇ ਗਏ।
ਅਤੇ ਜਦੋਂ ਉਹ ਤੜਕਸਾਰ ਸਵੇਰੇ ਆਪਣੇ ਡੇਰੇ ਤੇ ਆਏ, ਉੱਥੇ ਉਹਨਾਂ ਦੀਆਂ ਤਿੰਨ ਮੱਝਾਂ ਗਾਇਬ ਸੀ। ਉਹਨਾਂ ਦੇ ਵੱਲੋਂ ਆਸ-ਪਾਸ ਮੱਝਾਂ ਦੀ ਭਾਲ ਵੀ ਕੀਤੀ ਗਈ, ਜਿਸ ਨੂੰ ਲੈ ਕੇ ਉਹਨਾਂ ਨੇ ਜਦੋਂ ਆਪਣੇ ਤੌਰ ਤੇ ਪਿੰਡ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਅਠਾਰਾਂ ਫਰਵਰੀ ਦੀ ਰਾਤ ਇੱਕ ਅਣਪਛਾਤੀ ਗੱਡੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਪਿੰਡ ਦੇ ਵਿੱਚ ਬਾਰ-ਬਾਰ ਗੇੜੇ ਵੀ ਮਾਰ ਰਹੀ ਹੈ। ਤਾਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੀਆਂ ਮੱਝਾਂ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਮੱਝਾਂ ਚੋਰੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੁਲਿਸ ਥਾਣਾ ਕਿਲ੍ਹਾ ਲਾਲ ਸਿੰਘ ਵਿਖੇ ਲਿਖਤੀ ਤੌਰ ਤੇ ਸੂਚਿਤ ਵੀ ਜਿਹੜਾ ਕੀਤਾ ਗਿਆ ਹੈ। ਤਾਂ ਇਸ ਮੌਕੇ ਤੇ ਪੀੜਤ ਕਿਸਾਨ ਗੁਰਵਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਮੱਝਾਂ ਲੱਭਣ ਦੇ ਵਿੱਚ ਉਹਨਾਂ ਦੀ ਵਿਸ਼ੇਸ਼ ਮਦਦ ਕੀਤੀ ਜਾਵੇ। ਤਾਂ ਇਹਦੇ ਨਾਲ ਹੀ ਗੁਰਵਿੰਦਰ ਸਿੰਘ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਮੱਝਾਂ ਚੋਰੀ ਹੋਣ ਦੇ ਨਾਲ ਕਰੀਬ ਤਿੰਨ ਲੱਖ ਰੁਪਏ ਤੱਕ ਦਾ ਉਹਨਾਂ ਦਾ ਨੁਕਸਾਨ ਹੋਇਆ ਤੇ ਆਪਣੇ ਘਰ ਦਾ ਗੁਜ਼ਾਰਾ ਵੀ ਉਹ ਇਹਨਾਂ ਪਸ਼ੂਆਂ ਦਾ ਦੁੱਧ ਵੇਚ ਕੇ ਹੀ ਕਰਦੇ ਸੀ। ਇਸ ਦੇ ਨਾਲ ਹੀ ਪੀੜਤ ਕਿਸਾਨ ਨੇ ਪੰਜਾਬ ਸਰਕਾਰ ਤੋਂ ਯੋਗ ਮੁਆਵਜ਼ਾ ਦੇਣ ਦੀ ਮੰਗ ਵੀ ਕੀਤੀ ਹੈ।
ਅਸੀਂ ਇਸ ਡੰਗਰ ਬ- ਬ- ਬੱਧੇ ਨੇ ਖੁਰਲੀ ਤੇ, ਅਸੀਂ ਪਿੰਡ ਰੋਟੀ ਖਾਣ ਗਏ ਆ ਤੇ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਅਸੀਂ ਵੇਖਿਆ ਆ, ਸਾਡੇ ਡੰਗਰ ਇੱਥੋਂ ਖੋਲ ਕੇ ਲੈ ਗਏ ਆ।
ਕਿੰਨੇ ਡੰਗਰ ਖੜੇ?
ਤਿੰਨ ਡੰਗਰ ਖੜੇ ਨੇ ਇੱਥੋਂ ਡੇਰੇ ਤੋਂ ਖੋਲ ਕੇ ਖੜੇ ਆ, ਚਾਲੀ ਕਿੱਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ ਦੋ ਵਜੇ ਗਿਆਰਾਂ ਵਜੇ ਟੈਂਪੂ ਆਇਆ ਆ, ਉਹ ਟੈਂਪੂ ਦੇ ਵਿੱਚ ਚੜਾਏ ਗਏ ਆ।
ਤੇ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫਾਰਮ ਕੀਤਾ?
ਅਸੀਂ ਪੁਲਿਸ ਨੂੰ ਦਰਖਾਸਤ ਲਿਖ ਦਿੱਤੀ ਆ।
ਕਰਦੇ ਫਿਰ
ਅਸੀਂ ਮੰਗ ਆਹ ਮੰਗ ਕਰਨੇ ਆ ਵੀ ਸਾਡੀ ਪੁਲਿਸ ਕਾਰਵਾਈ ਕਰੇ, ਸਾਨੂੰ ਪੰਜਾਬ ਸਰਕਾਰ ਕੋਈ ਮੰਗ ਸਾਡੀ ਕਰੇ ਤੇ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਗੰਗਾ ਸਿੰਘ ਸਨ of Gurvinder Singh, ਮੈਂ ਪਿੰਡ ਸਿੰਘ ਦਾ ਵਾਸੀ, ਤੀਸ- ਅਹ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਰਹਿਣ ਵਾਲਾ ਹਾਂ। ਮੇਰੇ ਨਜ਼ਦੀਕੀ ਥਾਣਾ ਕਿਲ੍ਹਾ ਲਾਲ ਸਿੰਘ ਪੈਂਦਾ ਹੈ। ਅਠਾਰਾਂ ਤਰੀਕ ਨੂੰ ਆਪਾਂ ਰਾਤ ਡੰਗਰ ਚੋ ਕੇ ਪੱਠੇ ਪੁੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ। ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧ ਦੱਧ ਪੀ ਕੇ ਪਰਤਣ ਆਉਣ ਤੋਂ ਬਾਅਦ ਜਦੋਂ ਆਪਾਂ ਖੁਰਲੀ 'ਤੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ। ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ। ਫਿਰ ਸਾਨੂੰ ਜਦੋਂ ਸਵੇਰ ਹੋਈ ਉੱਨੀ ਤਰੀਕ ਦੀ, ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ। ਆਪਾਂ ਪਿੱਛਾ ਕੀਤਾ, ਇੱਥੋਂ ਬੰਬੀਹਾਡੀ ਤੋਂ ਖਾਨਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ, ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ। ਡ- ਕੋਈ ਸੀਸੀਟੀਵੀ ਕੈਮਰੇ ਦੀ ਪੁਲਿਸ ਵੱਲੋਂ ਪੜਤਾਲ ਨਹੀਂ ਕੀਤੀ ਗਈ।
ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਤੁਹਾਡੇ ਕੋਲ ਹੈਗੀ?
ਆਪਾਂ ਪੜਤਾ ਸਾਡੇ ਕੋਲ ਵੀਡੀਓ ਹੈਗੀ ਆ, ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਵੀ ਦੋ ਵੱਜ ਕੇ ਗਿਆਰਾਂ ਮਿੰਟ ਤੇ ਟੈਂਪੂ ਲੰਘਿਆ ਹੈ, ਉਹਦਾ ਨੰਬਰ ਸ਼ੋਅ ਨਹੀਂ ਪੂਰਾ ਹੋਣ ਡਿਆ ਚੰਗੀ ਤਰ੍ਹਾਂ।
ਹੁਣ ਤੁਹਾਡੇ ਕੋਲ ਵੀਡੀਓ ਹੈ ਕੋਈ?
ਤੇ ਆਪਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਸਾਡੀਆਂ ਮੱਝਾਂ ਲੱਭਦੀਆਂ ਤੇ ਜਾਂ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੋਜ਼ ਦਾ ਕਾਰੋਬਾਰ ਇਹਨਾਂ ਸਿਰ ਤੋਂ ਚੱਲਦਾ ਹੈ।
ਖਬਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਈ ਹੈ, ਜਿੱਥੇ ਪਿੰਡ ਪਵਾਲਾ ਦੇ ਵਿੱਚ ਨਸ਼ੇ ਦੇ ਕਰਕੇ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਕਰਕੇ ਪਿੰਡ ਵਾਸੀ ਨਾਰਾਜ਼ ਨੇ, ਜਿਨ੍ਹਾਂ ਦੇ ਵੱਲੋਂ ਚੰਡੀਗੜ੍ਹ ਸ਼੍ਰੀ ਫਤਿਹਗੜ੍ਹ ਸਾਹਿਬ ਰੋਡ ਦੇ ਉੱਤੇ ਚੁੰਨੀ ਵਿਖੇ ਧਰਨਾ ਲਗਾ ਦਿੱਤਾ ਗਿਆ ਅਤੇ ਪੁਲਿਸ ਦੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਕੋਸ਼ਿਸ਼ ਬੇਨਤੀਜਾ ਨਿਕਲੀ ਹੈ। ਜ਼ਿਕਰਯੋਗ ਹੈ ਕਿ ਇਲਾਕਾ ਨਿਵਾਸੀ ਪਿੰਡ ਦੇ ਵਿੱਚ ਨਸ਼ੇ ਦੀ ਤਸਕਰੀ ਤੋਂ ਪਰੇਸ਼ਾਨ ਨੇ ਅਤੇ ਇਸ ਦੌਰਾਨ ਇੱਕ ਪਰਿਵਾਰ ਦੇ ਦੋ ਨੌਜਵਾਨਾਂ ਦੀ ਨਸ਼ੇ ਦੇ ਨਾਲ ਇੱਕ ਹਫ਼ਤੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੇ ਵਿੱਚ ਲੋਕ ਜਿਹੜੇ ਨੇ ਨਿਰਾਸ਼ ਨਜ਼ਰ ਆ ਰਹੇ ਨੇ। ਇਲਾਕਾ ਨਿਵਾਸੀਆਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੇ ਅੱਜ ਐਸਐਸਪੀ ਸ਼ੁਭਮ ਅਗਰਵਾਲ ਵੀ ਜਿਹੜੇ ਨੇ ਮੌਕੇ ਤੇ ਪਹੁੰਚੇ ਅਤੇ ਨਸ਼ਿਆਂ ਕਰਕੇ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਦੇ ਉੱਤੇ ਅਧਿਕਾਰੀਆਂ ਨੂੰ ਜਲਦ ਐਕਸ਼ਨ ਲੈਣ ਦੇ ਆਦੇਸ਼ ਜਾਰੀ ਕੀਤੇ ਨੇ।
ਜਿਹੜਾ ਇਹ ਪਿੰਡ ਦਾ ਤੁਸੀਂ ਨਾਂ ਲਿੱਤਾ, ਅਸੀਂ ਮਿਸ਼ਨ ਮੋਡ ਦੇ ਨਾਲ ਉਸ ਪਿੰਡ ਦੇ ਵਿੱਚ ਇੱਕ ਕੰਪਰੀਹੈਂਸਿਵ ਐਕਸਰਸਾਈਜ਼ ਅਸੀਂ ਕਰਾਵਾਂਗੇ ਤੇ ਮੈਂ ਹੁਣੀ ਆਫੀਸਰਸ ਨਾਲ ਅ, ਅ, ਇਸ ਸੰਬੰਧੀ ਅਸੀਂ ਗੱਲ ਵੀ ਕੀਤੀ ਸੀ ਤੇ ਇੰਸਟਰਕਸ਼ਨਸ ਦਿੱਤੇ ਸੀਗੇ ਕਿ ਅ, ਸਾਰੇ ਪਿੰਡਾਂ ਦੇ ਵਿੱਚ ਅਸੀਂ ਇੱਕ ਤਿੰਨ ਸੌ ਸੱਠ ਡਿਗਰੀ ਤੇ ਕੰਪਰੀਹੈਂਸਿਵ ਅਪਰੋਚ ਰੱਖਣੀ ਸੋ that drugs ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ ਹੈ। ਤੇ ਪਾਰਟਿਕੂਲਰਲੀ ਜਿਹੜੀ ਆਪ ਤੁਸੀਂ ਗੱਲ ਕੀਤੀ ਹੈ, ਜਿਹੜੇ ਅ, ਕਿਸੇ ਅ, ਇੱਕ ਅਨਫੋਰਚੂਨੇਟ ਇਨਸੀਡੈਂਟ ਹੋਈ ਕਿ ਕਿਸੇ ਕੀ ਡਰੱਗਸ ਕਰਕੇ ਹੋਈ ਹੈ, ਤੇ ਉਹਦੇ ਵਿੱਚ ਆਲਰੇਡੀ ਜਿੱਦਾਂ ਐਸਪੀ ਸਾਹਿਬ ਵੀ ਹੁਣ ਦੱਸ ਰਹੇ ਸੀਗੇ, ਬੰਦੇ ਵੀ ਅਸੀਂ ਗ੍ਰਿਫਤਾਰ ਕੀਤੇ ਹੈ। ਬਟ ਬੰਦੇ ਗ੍ਰਿਫਤਾਰ ਕਰਨਾ ਹੀ ਸਾਡਾ ਪਰਪਸ ਨਹੀਂ, ਸਾਡਾ ਪਰਪਸ ਹੈ ਕਿ ਸ਼ਹਿਰ 'ਚ ਜਾਂ ਸਾਡੇ ਸੂਬੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਤੇ ਉਹਦੇ ਵਿੱਚ ਅਸੀਂ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਅਪਣਾਵਾਂਗੇ, ਜਿਹਦੇ ਵਿੱਚ ਅਸੀਂ ਡਿਮਾਂਡ ਸਾਈਡ ਤੇ ਵੀ ਵਰਕ ਕਰ ਰਹੇ ਹਾਂ, ਸਪਲਾਈ ਸਾਈਡ ਤੇ ਵੀ ਵਰਕ ਕਰਾਂਗੇ ਤੇ ਆਉਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਲਦੀ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ।
ਤਾਂ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।